ਅੱਛਾ, ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਸੋਚਿਆ ਸੀਗਾ ਕਿ ਅੱਗੇ ਜਾ ਕੇ ਬੁਟੀਕ ਹੀ ਕਰਨਾ? ਕਿਉਂਕਿ ਸੁਪਨੇ ਦੇਖਦੇ ਆਪਾਂ ਡਾਕਟਰ ਬਣਨ ਦੇ, ਹੈ ਨਾ, ਆਪਾਂ ਇੰਜੀਨੀਅਰ, ਵਕੀਲ, ਨਰਸਾਂ ਬਣਨ ਦੇ, ਤੁਸੀਂ ਬੁਟੀਕ ਖੋਲ੍ਹਣਾ, ਇਹ ਸੋਚਿਆ ਸੀਗਾ ਤੁਸੀਂ?
ਜੀ। ਜੀ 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 ਜੀ। ਹਾਂਜੀ ਮੈਮ, ਜਿੱਦਾਂ ਕਹਿ ਲਓ ਤੁਸੀਂ ਵੀ ਮੈਨੂੰ ਸ਼ੌਕ ਤਾਂ ਛੋਟੀ ਤੋਂ ਹੀ ਆ।
ਹੂੰ।
ਇੱਕ ਸਾਡੇ ਮਤਲਬ ਜਿੱਦਾਂ ਪਿੰਡਾਂ 'ਚ ਟੇਲਰ ਆ ਕੇ ਬੈਠ ਕੇ ਘਰੇ ਨਾ ਕੱਪੜੇ ਸਟਿਚ ਕਰਦੇ ਹੁੰਦੇ ਨੇ, ਤੇ ਉੱਥੋਂ ਮੈਂ ਆਪਣੇ ਦਾਦਾ ਜੀ ਦੇ ਨਾਲ ਉਹ ਮਤਲਬ ਉਹਨਾਂ ਦੇ ਘਰ ਜਾਣਾ ਤੇ ਕਹਿਣਾ ਵੀ ਤਾਇਆ ਜੀ, ਮੇਰਾ ਸੂਟ ਸਟਿਚ ਕਰ ਦਿਓ।
ਅੱਛਾ ਜੀ।
ਜਿਵੇਂ ਮੈਮ ਜਨਰਲੀ ਉਹਨਾਂ ਨੇ ਇੱਕ ਵਾਰ ਇੱਕ ਗੱਲ ਕਹੀ, ਪੂਰਾ ਪਰਿਵਾਰ ਉਸ ਚੀਜ਼ ਨੂੰ ਯਾਦ ਕਰਦਾ, ਕਹਿੰਦੇ ਨੇ ਕਦੇ ਕਦੇ ਕਹੇ ਹੋਏ ਕਿਸੇ ਦੇ ਸ਼ਬਦ ਸੱਚ ਹੋ ਜਾਂਦੇ ਨੇ।
ਹੂੰ।
ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਮਰ ਜੇ, ਇੰਨੇ ਤੈਂ ਸੂਟ ਪਾ ਕੇ ਕਿੱਥੇ ਜਾਣਾ, ਸਕੂਲ ਤੋਂ ਘਰ, ਘਰ ਤੋਂ ਸਕੂਲ ਜਾਂਦੀ ਆ, ਇੱਕ ਸੂਟ ਦੇ ਦਿੰਦੀ ਆ, ਫਿਰ ਤੂੰ ਦਸ ਗੇੜੇ ਲਾਉਂਦੀ ਆ।
ਹੂੰ।
ਤੇ ਦਾਦਾ ਜੀ ਨੂੰ ਕਹਿਣ ਲੱਗੇ, ਕਹਿੰਦੇ ਇਹਨੂੰ ਉੱਥੇ ਵਿਆਹਿਓ ਜਿੱਥੇ ਇਹਨੂੰ ਸੂਟਾਂ ਦੀ ਕਮੀ ਨਾ ਹੋਵੇ।
ਹੂੰ।
ਸੋ ਉਹ ਤਾਂ ਨਹੀਂ ਹੈਗੇ, ਨਾ ਦਾਦਾ ਜੀ ਰਹੇ ਤੇ ਨਾ ਹੀ ਉਹ ਅੰਕਲ ਜੀ ਨੇ, ਹਨਾ, ਤੇ ਬਟ ਮੈਨੂੰ ਲੱਗਦਾ ਆ ਕਿ ਉਹ ਸ਼ਬਦ ਮੇਰੇ ਲਈ ਸੱਚ ਹੋ ਗਏ।
ਹਾਂ। ਹੂੰ।